ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਜਿਊਣਾ ਤੇ ਮਰਨਾ, ਜਿਊਣਾ ਝੂਠ ਤੇ ਮਰਨਾ ਸੱਚ, ਇਹ ਆਪ ਜੀ ਨੇ ਵਾਰਤਾ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਮੂਲੇ ਖੱਤਰੀ ਦੀ ਨਗਰ ਦੇ ਵਿੱਚ ਉਸ ਵੇਲੇ ਵੀ ਕਿਹਾ ਗਿਆ ਸੀ ਕਿ ਬਾਜ਼ਾਰ ਦੇ ਵਿੱਚੋਂ ਸੱਚ ਅਤੇ ਝੂਠ ਖਰੀਦ ਕੇ ਲਿਆਓ। ਤਾਂ ਬਹੁਤ ਦੁਕਾਨਾਂ 'ਤੇ ਫਿਰਨ ਤੋਂ ਬਾਅਦ ਇੱਕ ਜਗਿਆਸੂ ਜਿਸ ਨੇ ਕਿਰਪਾ ਕੀਤੀ ਸੀ ਕਿ ਜਿਊਣਾ ਝੂਠ ਹੈ ਤੇ ਮਰਨਾ ਸੱਚ ਹੈ। ਇਹ ਪਿਆਰਿਓ ਮਰਦਾਨਾ, ਭਾਈ ਮਰਦਾਨਾ ਜੀ ਗਏ ਸੀ ਔਰ ਮੂਲੇ ਖੱਤਰੀ ਦੇ ਨਾਲ ਗੱਲ ਹੋਈ ਸੀ। ਔਰ ਅਖੀਰ ਆਪ ਜੀ ਨੂੰ ਪਤਾ ਹੈ, ਘਰਦਿਆਂ ਦੇ ਨਾਲ ਨਾ ਭੇਜਣ ਤੋਂ ਉਹੀ ਮੂਲਾ ਖੱਤਰੀ ਪਾਥੀਆਂ ਵਾਲੇ ਘੂਰੇ ਦੇ ਵਿੱਚ ਵੜ ਕੇ ਲੁਕ ਗਿਆ, ਮਹਾਰਾਜ ਦੇ ਨਾਲ ਨਾ ਗਿਆ ਤੇ ਸੱਪ ਲੜ ਕੇ ਮਰ ਗਿਆ ਸੀ। ਆਓ ਅੱਜ ਆਪ ਜੀ ਦੇ ਨਾਲ ਅਭਿਮਨਿਊ ਅਰਜਨ ਦਾ ਇਕਲੌਤਾ ਬੇਟਾ ਮੈਦਾਨੇ ਜੰਗ ਵਿੱਚ ਉਸ ਨੂੰ ਦੁਸ਼ਮਣਾਂ ਨੇ ਮਾਰਤਾ। ਚੱਕਰਵਿਊਹ ਰਚ ਕੇ ਅਰਜਨ ਉਸ ਦੀ ਲਾਸ਼ ਨੂੰ ਚੁੱਕ ਕੇ ਲਿਆਇਆ ਕ੍ਰਿਸ਼ਨ ਕੋਲ ਔਰ ਕਹਿੰਦਾ, ਹੇ ਭਗਵਾਨ, ਤੁਹਾਡੇ ਹੁੰਦਿਆਂ ਹੋਇਆਂ ਮੇਰਾ ਬੱਚਾ ਚਲਾ ਜਾਏ ਔਰ ਉਹ ਵੀ ਇਕਲੌਤਾ ਪੁੱਤਰ, ਮਿਹਰ ਕਰੋ, ਬਖਸ਼ਿਸ਼ ਕਰੋ, ਇਸ ਨੂੰ ਜਿਉਂਦਾ ਕਰੋ। ਤੇ ਹੁਣ ਕ੍ਰਿਸ਼ਨ ਵਰਗਾ ਪੁਰਸ਼ ਢੰਗ ਨਾਲ ਸਮਝਾਏ ਤੇ ਕ੍ਰਿਸ਼ਨ ਕਹਿੰਦੇ, ਅਰਜਨ, ਤੂੰ ਅਸਲੀਅਤ ਨੂੰ ਸਮਝ, ਹਕੀਕਤ ਨੂੰ ਸਮਝ। ਬੜੀ ਲੰਮੀ ਚੌੜੀ ਵਿਆਖਿਆ ਹੈ ਗੀਤਾ ਵਿੱਚ ਭਈ ਮੌਤ ਕੀ ਹੈ ਤੇ ਜ਼ਿੰਦਗੀ ਕੀ ਹੈ। ਅਰਜਨ ਬਹੁਤ ਸਮਝਾਉਣ ਤੇ ਵੀ ਨਾ ਸਮਝਿਆ। ਜੇਕਰ ਬਹੁਤ ਦੁਖੀ ਹਿਰਦਾ ਹੋਵੇ ਤਾਂ ਪਿਆਰਿਓ ਉਸ ਤੇ ਗਿਆਨ ਦਾ ਅਸਰ ਨਹੀਂ ਹੁੰਦਾ, ਤੇ ਜੇ ਬੰਦਾ ਬਹੁਤਾ ਸੁਖੀ ਹੋਵੇ ਉਸ ਹਿਰਦੇ ਦੇ ਵਿੱਚ ਵੀ ਗਿਆਨ ਦਾ ਅਸਰ ਨਹੀਂ ਹੁੰਦਾ। ਗਿਆਨ ਵਾਸਤੇ ਦਰਮਿਆਨੀ ਅਵਸਥਾ ਚਾਹੀਦੀ ਹੈ, ਸਹਿਜ ਅਵਸਥਾ ਚਾਹੀਦੀ ਹੈ, ਤਾਂ ਜਾ ਕੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਹੁਣ ਅਰਜਨ ਦੇ ਹਿਰਦੇ ਤੇ ਬਹੁਤ ਗਹਿਰੀ ਸੱਟ ਵੱਜੀ ਹੈ, ਇੱਕੋ ਇੱਕ ਪੁੱਤਰ ਹੈ, ਉਹ ਵੀ ਜਾਂਦਾ ਰਿਹਾ। ਤੇ ਸ਼੍ਰੀ ਕ੍ਰਿਸ਼ਨ ਜੀ ਗੀਤਾ ਵਿੱਚ ਗੱਲ ਪਏ ਕਰਦੇ ਨੇ ਕਿ ਇਹ ਫਿਲਾਸਫੀ ਸੁਣਾਉਂਦੇ ਨੇ, ਇਹ ਰੱਬ ਦੀ ਗੱਲ ਸੁਣਾਉਂਦੇ ਨੇ। ਅਰਜਨ ਕਹਿਣ ਲੱਗਾ, ਭਗਵਾਨ, ਇਹ ਗਿਆਨ ਦੀਆਂ ਗੱਲਾਂ ਨੂੰ ਛੱਡੋ, ਤੇ ਮੇਰੇ ਕੋਲ ਤੇ ਬਸ ਇੱਕੋ ਹੀ ਬੇਨਤੀ ਹੈ ਕਿ ਮੇਰਾ ਬੱਚਾ ਜਿਉਂਦਾ ਕਰ ਛੱਡੋ, ਬਸ ਮੇਰੇ ਵਾਸਤੇ ਸਾਰਾ ਕੁਝ ਹੀ ਹੈ। ਕਈਆਂ ਨੂੰ ਭੁਲੇਖਾ ਹੁੰਦਾ ਹੈ ਕਿ ਫਲਾਣਾ ਸੰਤ ਜਿਹੜਾ ਛੱਡੇਗਾ, ਆਹ ਕਰ ਛੱਡੇਗਾ, ਉਹ ਕਰ ਛੱਡੇਗਾ। ਸੱਚ ਜਾਣੋ, ਜਦ ਤੱਕ ਮੂਰਖਾਂ ਦੀ ਤਾਦਾਦ ਸੰਸਾਰ ਵਿੱਚ ਰਹੇਗੀ, ਪਖੰਡੀਆਂ ਦੀਆਂ ਦੁਕਾਨਾਂ ਚੱਲਦੀਆਂ ਰਹਿਣਗੀਆਂ। ਹੁਣ ਸ਼੍ਰੀ ਕ੍ਰਿਸ਼ਨ ਸੋਚਣ ਲੱਗੇ ਵੀ ਇਹਨੇ ਹੁਣ ਸਾਡੀ ਗੱਲ ਜਿਹੜੀ ਸਮਝਣੀ ਨਹੀਂ। ਸੱਚ ਜਾਣੋ, ਧਰਮ ਦੀ ਗੱਲ ਸਮਝਣ ਲੱਗਿਆਂ ਜਿਤਨੀ ਔਖਿਆਈ ਹੁੰਦੀ ਹੈ, ਹੋਰ ਕਿਸੇ ਗੱਲ ਦੀ ਨਹੀਂ ਹੁੰਦੀ। ਕ੍ਰਿਸ਼ਨ ਨੇ ਸੋਨੇ ਦਾ ਕਰਮੰਡਲ ਅਰਜਨ ਨੂੰ ਦਿੱਤਾ ਤੇ ਕਿਹਾ, ਜਾ, ਸਾਹਮਣੇ ਸਰੋਵਰ ਹੈ, ਉਹਦੇ ਵਿੱਚੋਂ ਜਲ ਭਰ ਲਿਆ। ਹੁਣ ਅਰਜਨ ਦੇ ਮਨ ਦੇ ਵਿੱਚ ਇੱਕੋ ਹੀ ਵਿਚਾਰ ਹੈ ਮੱਛੀ ਦੇ ਤੀਰ ਵਾਲਾ, ਕਿ ਤੀਰ ਜਦੋਂ ਅਰਜਨ ਚਲਾਉਣ ਲੱਗਾ ਸੀ ਤੇ ਗੁਰੂ ਦਰੋਣਾਚਾਰੀਆ ਜੀ ਨੇ ਪੁੱਛਿਆ ਸੀ, ਉਸਨੇ ਕਿਹਾ ਕਿ ਤੈਨੂੰ ਪਾਣੀ ਦੇ ਵਿੱਚੋਂ ਵੇਖ ਕੇ ਤੀਰ ਚਲਾਉਣਾ ਹੈ। ਜਿਸ ਵੇਲੇ ਉਸ ਦੀ ਸਿਖਲਾਈ ਹੁੰਦੀ ਸੀ ਪਿਆਰਿਓ, ਤੇ ਅਰਜਨ ਨੂੰ ਪੁੱਛਿਆ, ਕਹਿਣ ਲੱਗਾ ਕਿ ਤੈਨੂੰ ਅਰਜਨ ਕੀ ਨਜ਼ਰ ਆਉਂਦਾ ਹੈ? ਅਰਜਨ ਨੇ ਕਿਹਾ, ਮਹਾਰਾਜ, ਮੈਨੂੰ ਤਾਂ ਸਿਰਫ ਮੱਛੀ ਦੀ ਅੱਖ ਦਿਖਦੀ ਹੈ। ਸੋ ਕਹਿਣ ਦਾ ਭਾਵ ਕਿ ਉਹਦੇ ਮਨ ਦੇ ਵਿੱਚ ਦ੍ਰਿੜ ਇਹੀ ਸੀ ਮੱਛੀ ਦੀ ਅੱਖ ਵਾਲੀ ਗੱਲ ਕਿ ਮੇਰਾ ਇਕਲੌਤਾ ਪੁੱਤਰ ਜਿਹੜਾ ਹੈ ਉਹ ਬਚਣਾ ਚਾਹੀਦਾ ਹੈ, ਚਾਹੇ ਜੋ ਕੁਛ ਮਰਜ਼ੀ ਹੋ ਜਾਏ। ਸੋ ਅਰਜਨ ਸੋਚਿਆ ਕਿ ਸ਼ਾਇਦ ਸ਼੍ਰੀ ਕ੍ਰਿਸ਼ਨ ਜੀ ਮੰਤਰ ਪੜ੍ਹਨਗੇ, ਮੇਰੇ ਪੁੱਤਰ ਤੇ ਛਿੱਟੇ ਮਾਰਨਗੇ, ਉਹਨੂੰ ਜਿਉਂਦਾ ਕਰ ਦੇਣਗੇ। ਖੁਸ਼ੀ ਨਾਲ ਭੱਜਿਆ ਭੱਜਿਆ ਗਿਆ ਤੇ ਭਰ ਲਿਆਇਆ, ਕਹਿਣ ਲੱਗਾ, ਲਓ ਭਗਵਾਨ, ਕਰੋ ਜਿਉਂਦਾ। ਕ੍ਰਿਸ਼ਨ ਕਹਿਣ ਲੱਗੇ, ਹੁਣ ਤੂੰ ਅਰਜਨ ਇਸ ਤਰ੍ਹਾਂ ਕਰ, ਇਸ ਡੋਲ ਨੂੰ ਉਸੇ ਸਰੋਵਰ ਦੇ ਵਿੱਚ ਜਾ ਕੇ ਡੋਲ੍ਹ ਆ। ਹੁਣ ਅਰਜਨ ਸੋਚਣ ਲੱਗਾ ਕਿ ਚਲੋ ਇਹ ਵੀ ਕੋਈ ਮੰਤਰ ਹੀ ਹੋਵੇਗਾ। ਭੱਜਿਆ ਭੱਜਿਆ ਗਿਆ, ਪਾਣੀ ਉਸ ਸਰੋਵਰ ਦੇ ਵਿੱਚ ਡੋਲ੍ਹ ਆਇਆ, ਵਾਪਸ ਆਇਆ ਖਾਲੀ ਕਰਮੰਡਲ ਲੈ ਕੇ, ਕਹਿਣ ਲੱਗਾ, ਜੀ ਹੁਣ ਕਰੋ ਮੇਰਾ ਬੱਚਾ ਜਿਉਂਦਾ। ਕ੍ਰਿਸ਼ਨ ਜੀ ਕਹਿਣ ਲੱਗੇ, ਐ ਅਰਜਨ, ਗੱਲ ਸੁਣ, ਜਿਹੜਾ ਪਾਣੀ ਤੂੰ ਸਰੋਵਰ ਵਿੱਚੋਂ ਭਰ ਕੇ ਲਿਆਇਆ ਸੀ, ਉਹੀ ਪਾਣੀ ਤੂੰ ਸਰੋਵਰ ਦੇ ਵਿੱਚ ਡੋਲ੍ਹ ਕੇ ਆਇਆ ਹੈ ਤੇ ਹੁਣ ਉਹੀ ਪਾਣੀ ਕੱਢ ਲਿਆ, ਮੈਂ ਤੇਰਾ ਪੁੱਤਰ ਜਿਉਂਦਾ ਕਰ ਦੇਵਾਂਗਾ। ਅਰਜਨ ਕਹਿਣ ਲੱਗਾ, ਭਗਵਾਨ, ਫਿਰ ਮੇਰੇ ਨਾਲ ਇਹ ਮਜ਼ਾਕ ਹੈ ਨਾ, ਜਿਹੜਾ ਪਾਣੀ ਮੈਂ ਡੋਲ੍ਹ ਆਇਆ ਹਾਂ ਉਹ ਤੇ ਸਰੋਵਰ ਦੇ ਪਾਣੀ ਵਿੱਚ ਲੀਨ ਹੋ ਗਿਆ, ਮੈਂ ਕਿਸ ਤਰ੍ਹਾਂ ਕੱਢ ਕੇ ਲਿਆਵਾਂ? ਤਾਂ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਭੋਲਿਆ, ਤੂੰ ਗੱਲ ਨੂੰ ਸਮਝ, ਜੇ ਭਰਿਆ ਹੋਇਆ ਕਰਮੰਡਲ ਦਾ ਪਾਣੀ ਤੂੰ ਸਰੋਵਰ ਵਿੱਚ ਡੋਲ੍ਹਿਆ ਹੈ ਤੇ ਕੱਢ ਕੇ ਨਹੀਂ ਲਿਆ ਸਕਦਾ, ਤੇ ਆਤਮਾ ਜਿਹੜੀ ਪਰਮਾਤਮਾ ਰੂਪੀ ਸਰੋਵਰ ਵਿੱਚ ਲੀਨ ਹੋ ਗਈ ਹੈ, ਮੈਂ ਕਿਸ ਤਰ੍ਹਾਂ ਕੱਢ ਸਕਦਾ ਹਾਂ? ਗੱਲ ਨੂੰ ਸਮਝ, ਤੂੰ ਲੀਨ ਹੋਇਆ ਪਾਣੀ ਨਹੀਂ ਕੱਢ ਸਕਦਾ ਤੇ ਮੈਂ ਲੀਨ ਹੋਈ ਆਤਮਾ ਨੂੰ ਨਹੀਂ ਕੱਢ ਸਕਦਾ। ਅਰਜਨ ਨੇ ਗੱਲ ਨੂੰ ਸਮਝਦਿਆਂ ਹੱਥ ਜੁੜ ਗਏ। ਇੱਥੇ ਆ ਕੇ ਬਾਬਾ ਨਾਨਕ ਜੀ ਕਹਿੰਦੇ ਨੇ, ਜੋਰ ਨਾ ਜੀਵਨ ਮਰਨ ਨਾ ਜੋਰ। ਪੁਰਖਾ, ਜੀਵਨ ਤੇਰੇ ਹੱਥ ਵਿੱਚ ਹੈ, ਜੰਮਣਾ ਤੇ ਮਰਨਾ ਤੇਰੇ ਹੱਥ ਵਿੱਚ ਨਹੀਂ, ਤੇਰੀ ਮਰਜ਼ੀ ਨਾਲ ਨਹੀਂ, ਤੇ ਜਿਹਦੀ ਮਰਜ਼ੀ ਵਿੱਚ ਹੋਇਆ ਉਹਦੇ ਅੱਗੇ ਸਜਦਾ ਕਰ, ਉਸ ਨੂੰ ਮੱਥਾ ਟੇਕ, ਜਿਉਂ-ਜਿਉਂ ਭਾਣਾ ਮੰਨੇਗਾ ਉਹ ਪੂਰਨ ਪਰਮਾਤਮਾ ਤੇਰੇ ਤੇ ਪ੍ਰਸੰਨ ਹੋਵੇਗਾ। ਸੋ ਇਹ ਸੀ ਪਿਆਰਿਓ, ਜਿਊਣਾ ਝੂਠ ਤੇ ਮਰਨਾ ਸੱਚ। ਆਪ ਜੀ ਦੇ ਨਾਲ ਵਿਚਾਰ ਚਰਚਾ ਸਾਂਝੀ ਕੀਤੀ ਹੈ। ਆਸ ਹੈ ਕਿ ਆਪ ਜੀ ਨੂੰ ਵਧੀਆ ਲੱਗੇਗੀ। ਅਸੀਸਾਂ ਦੇਵੋ ਵੱਧ ਤੋਂ ਵੱਧ, ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਉਂਦੇ ਰਹੋ, ਤਾਂ ਕਿ ਵੱਧ ਤੋਂ ਵੱਧ ਇਤਿਹਾਸਕ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾ ਸਕਣ, ਇਤਿਹਾਸ ਸਾਂਝਾ ਕੀਤਾ ਜਾ ਸਕੇ, ਪੁਰਾਤਨ ਵਿਚਾਰਧਾਰਾਵਾਂ ਸਾਂਝੀਆਂ ਕੀਤੀਆਂ ਜਾ ਸਕਣ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।